ਅੱਜ ਬਹੁਤ ਵੱਡਾ ਉਤਸਵ ਹੈ। ਲੋਕਤੰਤਰ ਦੇ ਅੰਦਰ ਪੋਲਿੰਗ ਇੱਕ ਬਹੁਤ ਵੱਡਾ ਉਤਸਵ ਹੁੰਦਾ ਹੈ ਔਰ ਅੱਜ ਇਸ ਉਤਸਵ ਦੇ ਅੰਦਰ ਸਾਰੇ ਨਾਗਰਿਕ ਸ਼ਾਮਿਲ ਹੋਣ, ਆਪਣੇ ਮਤ ਦਾ ਪ੍ਰਯੋਗ ਕਰਨ। ਔਰ ਐਸੇ ਮੈਂ ਨਿਵੇਦਨ ਕਰਾਂਗਾ ਸਾਰੇ ਲੋਕਾਂ ਨੂੰ, ਘਰਾਂ ਚੋਂ ਨਿਕਲੋ ਔਰ ਜਾ ਕੇ ਵੋਟ ਪਾਓ ਔਰ ਆਪਣੇ ਮਤ ਦਾ ਪ੍ਰਯੋਗ ਕਰੋ। ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਅੰਦਰ ਬਣਿਆ ਹੋਇਆ ਹੈ, ਜਿਸ ਤਰ੍ਹਾਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇਸ ਚੁਣਾਵ ਦੇ ਅੰਦਰ ਧੱਕੇਸ਼ਾਹੀ ਕੀਤੀ, ਲੋਕਾਂ ਦੇ ਪਰਚੇ ਪਾੜਤੇ, ਕੈਂਡੀਡੇਟਸ ਨੂੰ ਡਰਾਇਆ, ਧਮਕਾਇਆ, ਮੀਡੀਆ ਦੇ ਲੋਕਾਂ ਨੂੰ ਦਬਾਇਆ, ਇਹਦੇ ਬਾਵਜੂਦ ਜਨਤਾ ਕਰਾਰਾ ਜਵਾਬ ਦੇ ਰਹੀ ਹੈ। ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਦੀ ਤਸ਼ੱਦਦ ਇਹ ਦੱਸਦੀ ਹੈ ਕਿ ਜਨਤਾ ਤੁਹਾਡੇ ਤੋਂ ਉਕਸਾ ਚੁੱਕੀ, ਤੁਹਾਡੇ ਤੋਂ ਦੁਖੀ ਹੈ, ਤੋਬਾ ਤੋਬਾ ਕਰ ਰਹੀ ਹੈ ਔਰ ਜਨਤਾ ਵੋਟ ਦੇ ਵਿੱਚ ਇਸ ਤੋਬਾ ਦਾ ਜਵਾਬ ਦੇਣ ਵਾਲੀ ਹੈ। ਨਿਸ਼ਚਿਤ ਰੂਪ ਚ ਜਨਤਾ ਦਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੋਨਾਂ ਤੋਂ ਮਨ ਉੱਠ ਚੁੱਕਾ ਹੈ ਔਰ ਉਹ ਕਰਾਰਾ ਜਵਾਬ ਇਸ ਇਲੈਕਸ਼ਨ 'ਚ ਦੇਣਗੀ। ਔਰ ਇਸ ਗੱਲ ਨੂੰ ਸਮਝਣਾ ਪਏਗਾ ਕਿ ਜਦੋਂ ਤੁਸੀਂ ਸਰਕਾਰਾਂ ਵਾਅਦਾ ਖਿਲਾਫੀ ਕਰਦੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਹੁਣ ਭਗਵੰਤ ਮਾਨ ਦੀ ਸਰਕਾਰ ਹੈ, 1100 ਰੁਪਇਆ ਨਹੀਂ ਆਇਆ, ਬਿਜਲੀ ਮਾਫ ਨਹੀਂ ਹੋਈ, ਘਰ ਘਰ ਨੌਕਰੀ ਮਿਲਣੀ ਸੀ, ਨਹੀਂ ਮਿਲੀ। ਇਸ ਵਿੱਚ ਜਨਤਾ ਉਹਦਾ ਕਰਾਰਾ ਜਵਾਬ ਦੇਗੀ ਔਰ ਇਹ ਜਿਹੜੇ ਝੂਠ ਬੋਲਣ ਵਾਲੇ ਲੋਕ ਨੇ ਪੋਲਿਟਿਕਸ ਦੇ ਅੰਦਰ, ਕੁਫਰ ਤੋਲਦੇ ਨੇ, ਝੂਠ ਬੋਲਦੇ ਨੇ, ਜਨਤਾ ਉਹਨਾਂ ਨੂੰ ਕਰਾਰਾ ਜਵਾਬ। ਔਰ ਇਹ ਇਲੈਕਸ਼ਨ ਵਾਟਰਲੂ ਸਾਬਤ ਹੋਏਗਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ?
ਮੈਂ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਂ ਕਾਰਪੋਰੇਸ਼ਨਾਂ ਦੇ ਨਾਗਰਿਕਾਂ ਨੂੰ, ਸਭ ਨੂੰ ਨਿਵੇਦਨ ਕਰਾਂਗਾ, ਘਰਾਂ ਚੋਂ ਨਿਕਲੋ ਔਰ ਵੋਟ ਕਰੋ, ਆਪਣੇ ਮਤ ਦਾ ਪ੍ਰਯੋਗ ਕਰੋ, ਆਪਣੇ ਮਤ ਦੇ ਰਾਹੀਂ ਜਨਤਾ ਨੂੰ ਸਮਝਾਓ। ਘਰਾਂ ਚੋਂ ਨਿਕਲਣਾ ਪਏਗਾ, ਲੋਕ ਨਿਕਲਣਗੇ ਤੇ ਮਤ ਦਾ ਪ੍ਰਯੋਗ ਹੋਏਗਾ ਔਰ ਮਤ ਦਾ ਪ੍ਰਯੋਗ ਹੋਏਗਾ ਤੇ ਤਾਨਾਸ਼ਾਹੀ, ਨਾਦਰਸ਼ਾਹੀ, ਝੂਠ ਬੋਲਣ ਵਾਲਿਆਂ ਨੂੰ ਝਟਕਾ ਲੱਗੇਗਾ।
ਅੱਜ ਅਜਨਾਲਾ ਦੇ ਵਿੱਚ VOTING ਦੇ ਲੈ ਕੇ ਗੋਲੀ ਚੱਲੀ ਗਈ ਹੈ ਕਾਫੀ।
ਮੈਂ ਸਮਝਣਾ ਹਿੰਸਾ ਦਾ ਕੋਈ ਕੰਮ ਨਹੀਂ, ਲੋਕਾਂ ਨੂੰ ਵੋਟ ਲੈਣਾ ਚਾਹੀਦਾ, ਵੋਟ ਕਰਨਾ ਚਾਹੀਦਾ ਔਰ ਪਿਆਰ ਦੇ ਨਾਲ ਵੋਟ ਦਾ ਪ੍ਰਯੋਗ ਹੋਣਾ ਚਾਹੀਦਾ, ਹਿੰਸਾ ਦਾ ਕੋਈ ਪ੍ਰਯੋਗ ਨਹੀਂ ਹੋਣਾ। ਮੈਂ ਹਿੰਦੀ 'ਚ ਕਰ ਰਿਹਾ, ਜਨਤਾ ਨੂੰ ਇਹ ਨਿਵੇਦਨ ਕਰਾਂਗਾ ਕਿ ਚਾਹੇ ਉਹ ਪੰਜਾਂ ਕਾਰਪੋਰੇਸ਼ਨਾਂ 'ਚ, ਚਾਹੇ ਨਗਰ ਪੰਚਾਇਤਾਂ ਦੇ, ਨਗਰ ਪਰਿਸ਼ਦ ਦੇ ਲੋਕ ਨੇ, ਖੁੱਲ੍ਹ ਕੇ ਵੋਟ ਕਰੋ, ਘਰਾਂ ਚੋਂ ਨਿਕਲੋ ਔਰ ਆਪਣੇ ਮਤ ਦਾ ਪ੍ਰਯੋਗ ਕਰੋ। ਤਾਨਾਸ਼ਾਹੀ, ਨਾਦਰਸ਼ਾਹੀ ਫਰਮਾਨ ਚਲਾਉਣ ਵਾਲੇ ਜਨਤਾ ਦੇ ਵਾਅਦੇ ਨਾ ਪੂਰੇ ਕਰਨ ਵਾਲੇ ਲੋਕਾਂ ਨੂੰ ਜਵਾਬ ਮਿਲਣਾ ਚਾਹੀਦਾ ਔਰ ਅੱਜ ਜਨਤਾ ਇਹ ਜਵਾਬ ਦੇਗੀ ਕਿ ਭਗਵੰਤ ਮਾਨ ਸਾਹਿਬ, ਤੋਬਾ ਹੋ ਗਈ। 1100 ਰੁਪਇਆ ਪਰ ਬੇਟੀ ਨੂੰ ਮਿਲਣਾ ਸੀ, ਹਰ ਘਰ ਨੌਕਰੀ ਆਣੀ ਸੀ, ਸੜਕਾਂ, ਗਲੀਆਂ, ਨਾਲੀਆਂ, ਪੀਣ ਦੇ ਪਾਣੀ ਦਾ ਪ੍ਰਬੰਧ ਤੁਸੀਂ ਕਰਨਾ ਸੀ, ਤੁਸੀਂ ਨਹੀਂ ਕੀਤਾ ਔਰ ਸਰਕਾਰ ਨੇ ਮਾਫੀਆਜ਼ਮ ਖਤਮ ਕਰਨਾ ਸੀ, ਪਰ ਦੁਖਦ ਹੈ ਕਿ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਮਾਫੀਆ ਦੇ ਹੱਥਾਂ 'ਚ।